ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਦਾਸ ਬਾਬਾ ਲਾਡੀ ਨਾਥ, ਵਾਲਮੀਕੀ ਸਮਾਜ ਸੇਵਾ ਸੁਸਾਇਟੀ ਤੋਂ ਮੁੱਖ ਸੰਚਾਲਕ, ਜੋ ਅੱਜ ਇਸ ਦਰਿੰਦੇ ਦੇ ਬਾਰੇ ਅਸੀਂ ਵਾਲਮੀਕੀ ਭਾਈਚਾਰਾ ਜੋ ਇਕੱਠੇ ਹੋ ਕੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜੋ ਇਸ ਪੰਨੂ ਦੇ ਖਿਲਾਫ ਜੋ ਅਸੀਂ ਜੰਗ ਲੜ ਰਹੇ ਹਾਂ, ਅਸੀਂ ਇਸ ਤਰ੍ਹਾਂ ਹੀ ਜੰਗ ਇਹਦੇ ਖਿਲਾਫ ਲੜਦੇ ਰਹਾਂਗੇ। ਜੋ ਸਾਡੇ ਰਹਿਬਰ ਦੇ ਨਾਲ, ਡਾਕਟਰ ਭੀਮ ਰਾਓ ਅੰਬੇਡਕਰ ਦੇ ਨਾਲ ਜੋ ਛੇੜਛਾੜ ਕਰੂਗਾ, ਉਹ ਕਦੇ ਵੀ ਬਖਸ਼ਿਆ ਨਹੀਂ ਜਾਊਗਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਵੇਖੋ ਜੀ, ਜੋ ਬਹੁਤ ਹੀ ਮਾੜੀ ਘਟਨਾ ਇਸ ਬੰਦੇ ਨੇ ਕੀਤੀ ਏ। ਵੈਸੇ ਉਹ ਬੰਦਾ ਕਹਿਣ ਦੇ ਲਾਇਕ ਤੋਂ ਨਹੀਂ ਏ। ਤੁਹਾਨੂੰ ਪਤਾ ਹੀ ਏ, ਇਹ ਜਿਹੜਾ ਗੁਰਪ੍ਰਤਾਪ ਸਿੰਘ ਪੰਨੂ ਜਿਹਨੂੰ ਕਹਿੰਦੇ ਆ, ਇਹ ਬੰਦਾ ਕਹਿਣ ਦੇ ਲਾਇਕ ਤੇ ਨਹੀਂ ਹੈਗਾ, ਪਰ ਇਸ ਨੇ ਜਿਹੜੀ ਜੋ ਮਾੜੀ ਘਟਨਾ ਕੀਤੀ ਹੈ, ਬਹੁਤ ਹੀ ਜ਼ਿਆਦੀ ਮਾੜੀ ਘਟਨਾ ਜਿਹਨੂੰ ਅਸੀਂ ਕਹਿ ਸਕਦੇ ਹਾਂ। ਸਾਡੇ ਡਾਕਟਰ ਅੰਬੇਡਕਰ ਭੀਮ ਰਾਓ ਜੀ, ਜਿਨ੍ਹਾਂ ਦਾ ਸੰਵਿਧਾਨ ਅੱਜ ਤੋਂ ਬੜੇ ਲੰਮੇ ਸਮੇਂ ਤੋਂ ਲਿਖਿਆ ਹੋਇਆ, ਜਿਨ੍ਹਾਂ ਨੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ, ਜਿਨ੍ਹਾਂ ਨੇ ਸਾਨੂੰ ਸੋਹਣੇ ਸੋਹਣੇ ਲੀੜੇ ਕੱਪੜੇ ਤੇ ਪੜ੍ਹਾਈ ਲਿਖਾਈ ਦਾ ਅਧਿਕਾਰ ਦਿੱਤਾ, ਸਾਨੂੰ ਖਾਣ ਪੀਣ ਦਾ ਅਧਿਕਾਰ ਦਿੱਤਾ, ਉਹਨਾਂ ਦੇ ਬਾਰੇ, ਸਾਡੇ ਰਹਿਬਰ ਦੇ ਬਾਰੇ ਇਸ ਕੁੱਤੇ ਬੰਦੇ ਨੇ ਜਿਹੜੇ ਬਹੁਤ ਹੀ ਘਟੀਆ ਜਿਹੜੇ ਲਫ਼ਜ਼ ਬੋਲੇ ਨੇ। ਅਸੀਂ ਇਸ ਬੰਦੇ ਨੂੰ ਦੱਸਣਾ ਚਾਹੁੰਦੇ ਹਾਂ ਔਰ ਕਹਿਣਾ ਚਾਹੁੰਦੇ ਹਾਂ ਕਿ ਜੇ ਮਾਂ ਦਾ ਦੁੱਧ ਪੀਤਾ ਏ ਤੇ ਇੱਕ ਵਾਰ ਪੰਜਾਬ ਦੇ ਵਿੱਚ ਆ ਕੇ ਸਾਨੂੰ ਵਿਖਾਵੇ ਤੇ ਫਿਰ ਅਸੀਂ ਦੱਸਾਂਗੇ ਵੀ ਕੀ ਭਾਅ ਤੁਲਦੀ ਏ। ਬਿਲਕੁਲ ਜੀ, ਵੇਖਣ ਨੂੰ ਜੀ ਇਹੀ ਆ ਰਿਹਾ ਜੀ, ਇਹ ਬਿਲਕੁਲ ਏਜੰਸੀਆਂ ਵੱਲੋਂ ਕੰਮ ਹੋ ਰਿਹਾ ਜੀ। ਜੀ, ਇਹ ਜਿਹੜੀਆਂ ਏਜੰਸੀਆਂ ਕੰਮ ਕਰਵਾ ਰਹੀਆਂ ਵਾ, ਤੁਹਾਨੂੰ ਪਤਾ ਹੀ ਹੈ ਕਿ ਬਹੁਤ ਹੀ ਗਲਤ ਕੰਮ ਕਰਵਾ ਰਹੀਆਂ, ਜੋ ਸਾਡੇ ਡਾਕਟਰ ਭੀਮ ਰਾਓ ਅੰਬੇਡਕਰ ਦੇ ਨਾਲ ਜੋ ਇਹ ਛੇੜਛਾੜ ਲੋਕ ਕਰ ਰਹੇ ਨੇ। ਅਸੀਂ ਪੰਜਾਬ ਸਰਕਾਰ ਔਰ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਔਰ ਸਾਡੀ ਵਾਲਮੀਕੀ ਸਮਾਜ ਭਾਈਚਾਰੇ ਵੱਲੋਂ ਵੀ ਸਾਡੀ ਇੱਕ ਮੰਗ ਆ ਕਿ ਜਿਹੜਾ ਇਹਨਾਂ ਦਾ ਆਉਣ ਵਾਲਾ, ਜਿਹੜਾ ਸਾਡੇ ਔਰ ਡਾਕਟਰ ਭੀਮ ਅੰਬੇਡਕਰ ਰਾਓ ਦਾ ਜਿਹੜਾ ਜਨਮ ਦਿਨ 14 ਤਰੀਕ ਨੂੰ ਆਉਣ ਵਾਲਾ ਹੈ, ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ 14 ਤਰੀਕ ਵਾਲੇ ਦਿਨ ਇਹਨਾਂ ਜਿਹੜੇ ਬੰਦਿਆਂ ਦਾ, ਇਹ ਜਿਹੜੇ ਗਲਤ ਬੰਦੇ ਨੇ, ਗੰਦੇ ਬੰਦੇ ਨੇ, ਇਹਨਾਂ ਦਾ ਧਿਆਨ ਰੱਖਿਆ ਜਾਵੇ ਤੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਜਿਹੜਾ ਬੰਦ ਕੀਤਾ ਜਾਵੇ। ਇਹ ਸਿਕਿਉਰਟੀਆਂ ਲੱਗੀਆਂ ਹੋਈਆਂ ਵਾ ਜੀ। ਸਿਕਿਉਰਟੀਆਂ ਬਿਲਕੁਲ ਸਰਕਾਰ ਵੱਲੋਂ ਲੱਗੀਆਂ ਹੋਈਆਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ, ਪਿੱਛੇ ਜਿਹੇ ਕੋਈ ਥੋੜ੍ਹਾ ਟਾਈਮ ਆਪਣਾ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਬਹੁਤ ਹੀ ਉੱਥੇ ਵੀ ਮਾੜੀ ਘਟਨਾ ਹੋਈ ਸੀ, ਡਾਕਟਰ ਅੰਬੇਡਕਰ ਰਾਓ ਦੇ ਜਿਸ ਬੰਦੇ ਨੇ ਹਥੌੜੇ ਚਲਾਏ ਸੀ, ਉਹ ਵੀ ਬੰਦਾ ਸਲਾਖਾਂ ਦੇ ਪਿੱਛੇ ਆ ਤੇ ਇਹ ਜਿਹੜਾ ਬੰਦਾ ਪੰਨੂ ਆ, ਇਹ ਵੀ ਥੋੜ੍ਹਾ ਟਾਈਮ ਅਸੀਂ ਵੀ ਇਹਨੂੰ ਸਲਾਖਾਂ ਦੇ ਪਿੱਛੇ ਹੀ ਵੇਖਾਂਗੇ। ਵੇਖੋ ਜੀ, ਉਹ ਤੇ ਤੁਹਾਨੂੰ ਪਤਾ ਹੀ ਹੈ ਕਿ ਜੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਏਰੀਏ ਦੇ ਵਿੱਚ ਜੋ ਆਉਣ ਜਿਹੜੀ ਸਰਕਾਰ ਚੱਲ ਰਹੀ ਏ ਆਮ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਬਹੁਤ ਹੀ ਜਿਹੜੀ ਸਿਕਿਉਰਿਟੀ ਉਹਨੇ ਟਾਈਟ ਕੀਤੀ ਏ ਤੇ ਅਸੀਂ ਉਹਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ ਵੀ ਜਿਸ ਤਰ੍ਹਾਂ ਤੁਸੀਂ ਨਸ਼ਿਆਂ ਦੇ ਖਿਲਾਫ ਯੁੱਧ, ਨਸ਼ੇ ਵਿਰੁੱਧ ਜਿਹੜਾ ਚਾਲੂ ਕੀਤਾ ਹੈ, ਇਹ ਜਿਹੜੇ ਏਜੰਸੀਆਂ ਦੇ ਬੰਦੇ ਆ, ਇਹਨਾਂ ਦੇ ਖਿਲਾਫ ਵੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰਕੇ ਰੱਖੋ। ਤੁਹਾਡਾ ਬਹੁਤ ਬਹੁਤ ਹੀ ਧੰਨਵਾਦ ਕਰ। ਮਾੜੀ ਮੰਗ ਘਟਨਾ ਜੀ ਹੈ ਜੀ। ਮੈਂ ਤੇ ਇਹੋ ਹੀ ਕਹਿਣਾ ਚਾਹੁੰਦਾ ਵਾਂ ਵੀ ਗੱਲ ਆ ਜਿਹੜੀ ਬਹੁਤ ਹੀ ਮਾੜੀ ਆ ਤੇ ਇਹ ਜਿਹੜੀਆਂ ਏਜੰਸੀਆਂ ਹੀ ਕੰਮ ਕਰਵਾਉਣ ਡੀਆਂ ਵਾ, ਵੇਖਣ ਨੂੰ ਵੀ ਮਿਲਣਾ ਪੈ ਗਿਆ ਵਾ, ਸਾਨੂੰ ਵੀ ਵੇਖਣਾ ਪੈ ਰਿਹਾ ਵਾ ਵੀ ਇਹ ਜਿਹੜੀਆਂ ਏਜੰਸੀਆਂ ਹੀ ਕੰਮ ਕਰਵਾ ਰਹੀਆਂ ਵਾ। ਇਸ ਕਰਕੇ ਅਸੀਂ ਸਰਕਾਰ ਅਗਾੜੀ ਬੇਨਤੀ ਕਰਦੇ ਹਾਂ ਕਿ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ। ਇਹ ਜਿਹੜੇ ਲੋਕ ਚਵਲ ਲੋਕ ਨੇ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ।